ਭਾਜੀ, ਅਸੀਂ ਹਰ ਸਾਲ ਹੀ ਜਿਹੜਾ ਚਲੋ ਆਉਂਦੇ ਹਾਂ ਤੇ ਅਸੀਂ maharaja ranjit singh ਦਾ ਤੇ ਦੇਣ ਹੀ ਨਹੀਂ ਦੇ ਸਕਦੇ। ਔਰ ਇਹ ਸਿੱਖ ਕੌਮ ਦੇ ਉਸ ਯੋਧੇ ਜਰਨੈਲ ਦੀ ਯਾਦਗਾਰ ਆ ਕੰਪਨੀ ਬਾਗ ਦੇ ਵਿੱਚ। ਇਹ ਸਾਰਾ ਸ਼ਹਿਰ ਇਸ ਕੰਪਨੀ ਬਾਗ ਨੂੰ ਵਰਤਦਾ ਵਾ। ਔਰ ਆਲੇ ਦੁਆਲਿਓਂ ਜਿਹੜਾ ਫਾਇਰ ਬ੍ਰਿਗੇਡ ਦੇ ਗੱਡੀਆਂ ਮੰਗਾ ਕੇ ਧਵਾਇਆ ਗਿਆ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਵਿੱਤਰ ਜਲ ਲਿਆਂਦਾ ਗਿਆ ਔਰ ਕੱਚੀ ਲੱਸੀ ਦੇ ਨਾਲ ਜਿਹੜਾ ਵਾ ਸਾਫ਼ ਕਰਕੇ ਧੋਤਾ ਗਿਆ ਇਹਨੂੰ, ਕਿਉਂਕਿ maharaja ranjit singh ਦਾ ਦੇਣ ਆਪਾਂ ਕਦੀ ਦੇ ਹੀ ਨਹੀਂ ਸਕਦੇ। ਵੀ maharaja ranjit singh, maharaja ranjit singh ਨੂੰ ਪਹਿਲਾਂ ਪੜ੍ਹ ਲਓ, maharaja ranjit singh ਹੈ ਕੌਣ ਸੀ। maharaja ranjit singh ਇੱਕ ਐਸਾ ਯੋਧਾ ਜਰਨੈਲ ਹੋਇਆ ਵਾ ਜਿਸ ਦਾ ਰਾਜ ਸਤਲੁਜ ਤੋਂ ਲੈ ਕੇ ਪਿਸ਼ਾਵਰ ਤੱਕ ਸੀ। ਤੇ ਹੁਣ ਜਿਹੜਾ ਇੱਥੇ ਖਲੋ ਕੇ ਵੀ ਖੁਸ਼ੀ ਹੁੰਦੀ ਆ ਕਿ ਯਾਰ ਅਸੀਂ ਸਾਫ਼ ਸੁਥਰੀ ਜਗ੍ਹਾ ਤੇ ਖਲੋਤੇ ਆ ਤੇ ਕਿਤੇ ਨਾ ਕਿਤੇ ਅਸੀਂ ਗੁਨਾਹਗਾਰ ਸੀਗੇ ਉਸ ਰਾਜੇ ਦੇ, ਜਿਸ ਦੇ ਰਾਜ ਦੀਆਂ ਅਸੀਂ ਗੱਲਾਂ ਤੇ ਕਰਦੇ, ਫੋਟੋਆਂ ਲਾ ਕੇ ਵੱਡੀਆਂ ਵੱਡੀਆਂ ਗੱਲਾਂ, ਸਟੋਰੀਆਂ ਪਾਉਂਦੇ ਬਾਬੇ ਦੇ ਗਾਣੇ ਲਾ ਲਾ ਕੇ। ਪਰ ਉਹ ਸਟੋਰੀਆਂ ਵਾਲੇ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਪਾਓ ਜੀ ਸਦਕੇ ਪਾਓ, ਪਰ ਗਰਾਊਂਡ ਲੈਵਲ ਤੇ ਆ ਕੇ ਵੀ ਵੇਖੋ। ਰਾਜੇ ਦੀ ਕਲਮ ਬਾਰੇ ਤੇ ਰਾਜੇ ਬਾਰੇ ਉਸੇ ਬੰਦੇ ਨੂੰ ਪਤਾ ਜਿਹੜਾ ਇੱਥੇ ਆਊਗਾ ਨਾ। ਉਹ ਐਵੇਂ ਨਹੀਂ ਸ਼ੇਰੇ ਪੰਜਾਬ ਬਾਰੇ ਬੋਲਣ ਲੱਗਿਆ ਨਾ ਬਹੁਤ ਵੱਡਾ ਜਿਗਰਾ ਚਾਹੀਦਾ ਔਰ ਬਹੁਤ ਵੱਡਾ ਵਿਰਾਸਤ ਔਰ ਬਹੁਤ ਵੱਡਾ ਇਤਿਹਾਸ ਆ। ਜਿਹਨੂੰ ਪਤਾ ਹੋਊਗਾ ਉਹਨੇ ਬੋਲਣਾ ਵਾ। ਜ਼ਿਆਦਾਤਰ ਸਾਡੇ ਲੀਡਰਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਇਹਨਾਂ ਕਿੰਨੀਆਂ ਜੰਗਾਂ ਕੀਤੀਆਂ, ਕਿੱਥੇ ਇਹਨਾਂ ਦਾ ਜਨਮ ਹੋਇਆ, ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਨਾਂ ਨੂੰ ਕੁਝ ਨਹੀਂ ਪਤਾ। ਉਹਨਾਂ ਨੂੰ ਇੰਨਾ ਕੁ ਪਤਾ ਸਾਡਾ ਇੰਗਲੈਂਡ 'ਚ ਸਿੰਘਾਸਨ ਪਿਆ, ਸਾਡਾ ਕੋਹੇ ਨੂਰ ਸੀ ਜਾਂ ਸਾਡੀ ਇਹ ਯਾਦਗਾਰ ਹੈ। ਇਸ ਤੋਂ ਅਗਾੜੀ ਕੁਝ ਨਹੀਂ ਪਤਾ ਕਿਸੇ ਨੂੰ।
sher e punjab maharaja ranjit singh ji ਦੇ ਕੱਲ੍ਹ ਨੂੰ ਦੋ ਸੌ ਪੰਤਾਲੀਵਾਂ ਜਨਮ ਦਿਹਾੜਾ ਮਨਾਇਆ ਜਾਣਾ ਹੈ। ਉਸ ਮੌਕੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਜਿੱਥੇ sher e punjab maharaja ranjit singh Kohinoor ਦੇ ਮਾਲਕ ਜਿਨ੍ਹਾਂ ਦੀ ਯਾਦਗਾਰ ਹੈਗੀ ਹੈ, ਉਸ ਜਗ੍ਹਾ ਤੇ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਕਹਿ ਲਈਏ ਸਮਾਜ ਸੇਵਕ ਸੋਨੂ ਜੰਡਿਆਲਾ ਵੱਲੋਂ ਇਸ ਜਗ੍ਹਾ ਤੇ ਪਹਿਲਾਂ ਇਹ ਸਾਰੀ ਜਗ੍ਹਾ ਨੂੰ ਬੁੱਤ ਦੇ ਨਾਲ, ਬੁੱਤ ਦੇ ਸਮੇਤ ਇਸ਼ਨਾਨ ਕਰਵਾਇਆ ਗਿਆ ਹੈ। ਨਾਲ ਦੇ ਨਾਲ ਜਿਸ ਤਰੀਕੇ ਜਿਹੜੀ ਜਿਹੜੀ ਜਗ੍ਹਾ ਤੇ ਰੰਗ ਫਿੱਕੇ ਪਏ ਸੀਗੇ, ਉਸ ਜਗ੍ਹਾ ਨੂੰ ਮੁੜ ਤੋਂ ਰੰਗ ਕੀਤਾ ਜਾ ਰਿਹਾ ਹੈ। ਜਿਸ ਜਗ੍ਹਾ ਤੇ ਖਾਸ ਕਰਕੇ ਇਤਿਹਾਸ ਲਿਖਿਆ, ਜੋ ਇਤਿਹਾਸ ਮਿਟਣ ਵਾਲਾ ਸੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਵਿਰਾਸਤ ਨੂੰ, ਉਸ ਇਤਿਹਾਸ। ਫਿਲਹਾਲ ਜਿਸ ਤਰੀਕੇ ਨਾਲ ਗੱਲ ਕਰ ਲਈਏ, ਲੰਬੇ ਅਰਸੇ ਤੋਂ ਇਸ ਹੱਕ ਦੇ ਵਿੱਚ ਸੋਨੂ ਜੰਡਿਆਲਾ ਕਈ ਲੰਬੇ ਸਮੇਂ ਤੋਂ ਮੀਡੀਆ ਦੇ ਵਿੱਚ ਆ ਕੇ ਗੱਲਾਂ ਕਰਦੇ ਨੇ। ਹਰ ਵਾਰ ਜ਼ਰੂਰ ਪ੍ਰਸ਼ਾਸਨ ਜਾਂ ਸਰਕਾਰ ਦੀਆਂ ਕਮੀਆਂ ਕੱਢੀਆਂ ਜਾਂਦੀਆਂ ਨੇ, ਪਰ ਉਹ ਚੀਜ਼ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਪਹਿਲਾਂ ਇਹ ਵੀ ਜ਼ਿਕਰ ਕੀਤਾ ਸੀ, ਜੇਕਰ ਪ੍ਰਸ਼ਾਸਨ ਜਾਂ ਕੋਈ ਵੀ ਸਰਕਾਰੀ ਅਧਿਕਾਰੀ ਇਸ ਤੇ ਗੌਰ ਨਹੀਂ ਕਰੇਗਾ ਤਾਂ ਮੈਂ ਖੁਦ ਮੁੜ ਤੇ ਉਸ ਜਗ੍ਹਾ ਤੇ ਆ ਕੇ ਕੰਮ ਕਰਾਂਗਾ ਜਾਂ ਆਪਣੀਆਂ ਵਿਰਾਸਤਾਂ ਨੂੰ ਆਪਣੇ ਤਰੀਕੇ ਨਾਲ ਸਾਂਭਾਂਗਾ। ਸੋ ਉਸੇ ਹੀ ਤਰੀਕੇ ਨਾਲ ਜੇਕਰ ਕਹਿ ਲਈਏ ਇਹ ਇਤਿਹਾਸ, ਇਹ ਜਗ੍ਹਾ ਨੂੰ ਸੰਭਾਲਿਆ ਜਾ ਰਿਹਾ। ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਪਹਿਲਾਂ ਤੁਹਾਡੇ ਚੈਨਲ ਤੇ ਤੇ ਅ, ਵਧਾਈ ਦੇ ਪਾਤਰ ਦਿੰਨੇ ਆਪਾਂ। ਅ, ਸ਼ੇਰੇ ਪੰਜਾਬ maharaja ranjit singh ਦਾ ਕੱਲ੍ਹ ਨੂੰ ਜਨਮ ਦਿਹਾੜਾ ਮਨਾਇਆ ਜਾਣਾ ਹੈ। ਕਿਵੇਂ ਮਨ ਦੇ ਵਿੱਚ ਖਿਆਲ ਆਇਆ, ਕਿਸ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਅਸੀਂ ਹਰ ਸਾਲ ਹੀ ਜਿਹੜਾ ਚਲੋ ਆਉਂਦੇ ਹਾਂ ਤੇ ਅਸੀਂ maharaja ranjit singh ਦਾ ਤੇ ਦੇਣ ਹੀ ਨਹੀਂ ਦੇ ਸਕਦੇ। ਔਰ ਇਹ ਸਿੱਖ ਕੌਮ ਦੇ ਉਸ ਯੋਧੇ ਜਰਨੈਲ ਦੀ ਯਾਦਗਾਰ ਆ ਕੰਪਨੀ ਬਾਗ ਦੇ ਵਿੱਚ। ਇਹ ਸਾਰਾ ਸ਼ਹਿਰ ਇਸ ਕੰਪਨੀ ਬਾਗ ਨੂੰ ਵਰਤਦਾ ਵਾ ਔਰ ਇੱਥੇ ਬਹੁਤ ਸਾਰੇ ਕਲੱਬ ਬਣੇ ਨੇ, ਕੋਈ ਜੂਆ ਖੇਡਦੇ ਨੇ, ਕੋਈ ਸ਼ਰਾਬ ਪੀਂਦੇ ਨੇ ਆਣ ਕੇ, ਬਹੁਤ ਸਾਰੇ ਇੱਥੋਂ ਪੈਸੇ ਕਮਾਏ ਜਾਂਦੇ ਕਰੋੜਾਂ ਦੇ, ਪਰ ਜਦੋਂ ਇੱਥੇ ਲਾਉਣ ਦੀ ਗੱਲ ਆਉਂਦੀ ਉਦੋਂ ਹੱਥ ਖੜੇ ਕਰ ਜਾਂਦੇ ਆ। ਇੱਥੇ ਇੱਕ ਕਰੋੜ ਰੁਪਈਆ ਮੈਂ ਪਾਸ ਵੀ ਕਰਾਇਆ ਸੀ, ਫੀਤੇ ਵੱਜ ਗਏ, ਬਣਨ ਲੱਗੀ ਯਾਦਗਾਰ, ਕਿਉਂਕਿ ਇਹ ਬੁੱਤ ਡਿੱਗਣ ਦੇ ਕਗਾਰ ਤੇ ਆ, ਤੇ ਉਹ ਫਿਰ ਫੀਤਿਆਂ ਤੱਕ ਹੀ ਰਹਿ ਗਿਆ ਤੇ ਡੀਸੀ ਸਾਹਿਬ ਨਹੀਂ ਲੱਭੇ ਤੇ ਨਾ ਉਹ ਪੈਸੇ ਲੱਭੇ। ਹੁਣ ਇੱਥੇ ਪੰਜ ਪੰਜ ਫੁੱਟ ਘਾਹ ਸੀ ਉੱਗਿਆ, ਜਦੋਂ ਤੁਸੀਂ ਆਏ ਵੇਖ ਲਏ ਹਾਲਾਤ, ਉਹ ਸਾਰਾ ਘਾਹ ਵਢਾ ਕੇ ਸਾਫ਼ ਸਫਾਈ ਕਰਵਾਈ ਆਲੇ ਦੁਆਲੇ, ਔਰ ਬਹੁਤ ਸਾਰੇ ਨਸ਼ੀਲੇ ਜਿਹੜੇ ਪਦਾਰਥ ਜਿਹੜੇ ਪਏ ਸੀਗੇ ਉਹ ਵੀ ਸਾਰੇ ਚੁਕਾ ਕੇ ਔਰ ਆਲੇ ਦੁਆਲਿਓਂ ਜਿਹੜਾ ਫਾਇਰ ਬ੍ਰਿਗੇਡ ਦੇ ਗੱਡੀਆਂ ਮੰਗਾ ਕੇ ਧਵਾਇਆ ਗਿਆ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਵਿੱਤਰ ਜਲ ਲਿਆਂਦਾ ਗਿਆ ਔਰ ਕੱਚੀ ਲੱਸੀ ਦੇ ਨਾਲ ਜਿਹੜਾ ਵਾ ਸਾਫ਼ ਕਰਕੇ ਧੋਤਾ ਗਿਆ ਇਹਨੂੰ, ਕਿਉਂਕਿ maharaja ranjit singh ਦਾ ਦੇਣ ਆਪਾਂ ਕਦੀ ਦੇ ਹੀ ਨਹੀਂ ਸਕਦੇ। ਔਰ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ ਸਿੱਖ ਕੌਮ ਦੇ ਉਸ ਜਰਨੈਲ ਯੋਧੇ ਦੇ ਸਾਨੂੰ ਦੇਣ ਕੀ ਆ। ਅਸੀਂ ਕਹਿ ਦਿੰਦੇ ਆ ਨਾ ਵੀ maharaja ranjit singh, maharaja ranjit singh ਨੂੰ ਪਹਿਲਾਂ ਪੜ੍ਹ ਲਓ, maharaja ranjit singh ਹੈ ਕੌਣ ਸੀ। maharaja ranjit singh ਇੱਕ ਐਸਾ ਯੋਧਾ ਜਰਨੈਲ ਹੋਇਆ ਵਾ ਜਿਸ ਦਾ ਰਾਜ ਸਤਲੁਜ ਤੋਂ ਲੈ ਕੇ ਪਿਸ਼ਾਵਰ ਤੱਕ ਸੀ ਔਰ ਇਹਨਾਂ ਦੇ ਰਾਜ ਵਿੱਚ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾ ਦਿੱਤਾ ਤੇ ਸ਼ਾਂਤੀ ਕਾਇਮ ਕਰ ਦਿੱਤੀ। maharaja ranjit singh ਦੇ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ ਉੱਚ ਪਦਵੀਆਂ ਤੇ ਜਿਹੜਾ ਨਿਯੁਕਤ ਕੀਤੇ ਗਏ ਤੇ ਹਰ ਕਿਸੇ ਨੂੰ sher e punjab maharaja ranjit singh ਇੱਕ ਨਿਗਾਹ ਨਾਲ ਦੇਖਦੇ ਸੀ, ਕਦੀ ਵੀ ਕਿਸੇ ਨਾਲ ਭੇਦਭਾਵ ਨਹੀਂ ਸੀ ਕਰਦੇ। ਪਰ ਦੁੱਖ ਦੀ ਗੱਲ ਕੀ ਆ ਕਿ ਸਾਡੇ ਲੋਕਾਂ ਨੇ ਤੇ ਸਾਡੇ ਰਾਜਨੀਤਿਕ ਲੀਡਰਾਂ ਨੇ ਆਪਸ 'ਚ ਭੇਦਭਾਵ ਸ਼ੁਰੂ ਕਰ ਦਿੱਤੇ ਆ ਔਰ ਪੁਰਾਤਨ ਵਿਰਾਸਤਾਂ ਇੱਦਾਂ ਹੀ ਪਰੀਆਂ ਵਾਲਾ ਬਾਗ ਪਠਾਨਕੋਟ ਉਹ ਵੀ ਖਤਮ ਹੋ ਗਿਆ, ਬਾਰਾਂ ਦਰੀ ਦੀਨਾ ਨਗਰ ਉਹ ਵੀ ਖਤਮ ਹੋ ਗਈ। ਆ ਜਿਹੜਾ ਇੱਦਾਂ ਹੀ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਜਿੰਨੀਆਂ ਯਾਦਗਾਰਾਂ ਇਹਨਾਂ ਦੇ ਇਹੀ ਹਾਲਾਤ ਨੇ। ਜੇ ਇੱਦਾਂ ਹੀ ਤੁਸੀਂ ਕਿਤੇ ਦਰਬਾਰੇ ਚੌਂਕੀ, ਜਿੱਥੇ ਖਾਲਸੇ ਦੀ ਚੌਂਕੀ ਰੋਪੜ ਚੱਲ ਜਾਓਗੇ, ਉੱਥੇ ਵੀ ਇਹੀ ਹਾਲਾਤ ਸੀਗੇ। ਚਲੋ ਉਸੇ ਸੰਘਰਸ਼ ਕਰਕੇ ਜਿਹੜਾ ਵਾ ਬਚਾ ਲਿਆ ਗਿਆ। ਇੱਦਾਂ ਹੀ ਇੱਥੇ ਵੀ ਸੰਘਰਸ਼ ਕਰਨਾ ਪੈਣਾ। ਹੁਣ ਤੁਸੀਂ ਇੱਥੇ ਏਡੇ ਏਡੇ ਵੱਡੇ ਟੋਏ ਵੇਖੋਗੇ ਕਿ ਏਡੇ ਏਡੇ ਵੱਡੇ ਟੋਏ ਆ, ਕਾਰਨ ਕੀ ਆ ਕਿ ਇਹ ਯਾਦਗਾਰ ਕਿਤੇ ਨਾ ਕਿਤੇ ਕਦੋਂ ਕਿਤੇ ਡਿੱਗ ਪਈ ਨਾ, ਇੱਥੇ ਉਹਨਾਂ ਲੋਕਾਂ ਨੇ, ਉਹਨਾਂ ਫਸਾਦ ਦੀਆਂ ਜੜ੍ਹਾਂ ਨੇ ਪੌੜੇ ਪਾਉਣ ਵਾਲਿਆਂ ਬੰਦਿਆਂ ਨੇ ਇੱਥੇ ਆ ਜਾਣਾ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਪੰਥ ਦੀਆਂ, ਵੱਡੇ ਵੱਡੇ ਮਤਲਬ ਢੰਡੋਰਾ ਪਿੱਟਣਾ, ਜਿਹੜੇ ਰਾਜਨੀਤਿਕ ਪਾਰਟੀਆਂ ਬਣਾਈ ਫਿਰਦੇ ਆ, ਉਹਨਾਂ ਉਹ ਡਰਾਮੇ ਕਰਨੇ, ਇੱਥੇ ਆਣ ਆਣ ਕੇ ਲੰਮੇ ਪੈ ਪੈ ਲਿਟਣਾ ਉਦੋਂ ਕਿ ਕਿਉਂਕਿ ਪੈਸੇ ਕਿੱਦਾਂ ਇਕੱਠੇ ਕਰਨੇ ਬਾਹਰੋਂ।
ਉਹ ਡਰਾਮੇ ਇੱਥੇ ਆਣ ਕੇ ਉਦੋਂ ਹੋਣੇ ਆ, ਪਰ ਅੱਜ ਦੀ ਡੇਟ 'ਚ ਨਾ ਤੇ ਇਹਨਾਂ ਦੀ ਕੋਈ ਬਰਸੀ ਤੇ ਪਹੁੰਚਦਾ ਇੱਥੇ ਵੇਖਿਆ ਮੈਂ, ਤੇ ਨਾ ਮੈਂ ਇਹਨਾਂ ਦੇ ਕਦੀ ਜਨਮ ਦਿਹਾੜੇ ਤੇ ਵੇਖਿਆ। ਇੱਥੇ ਸਿਰਫ ਔਰ ਸਿਰਫ ਡਰਾਮਿਆਂ ਤੱਕ ਹੀ ਮੈਂ ਇਹਨਾਂ ਨੂੰ ਵੇਂਹਦਾ ਰਹਿੰਦਾ, ਡਰਾਮਿਆਂ ਤੋਂ ਅਗਾੜੀ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਅੱਛਾ, ਇਸ ਜਗ੍ਹਾ ਤੇ ਇਤਿਹਾਸ ਲਿਖਿਆ ਹੀ ਨਹੀਂ ਗਿਆ ਜਾਂ ਮਿਟਾ ਦਿੱਤਾ ਗਿਆ?
ਭਾਜੀ, ਇੱਥੇ ਆਸ਼ਕਾਂ ਦੇ ਨਾਂ ਲਿਖੇ ਸੀਗੇ, ਜਿਹੜਾ ਇਤਿਹਾਸ ਲਿਖਿਆ ਸੀਗਾ ਉਹ ਮਿਟਾ ਦਿੱਤਾ ਗਿਆ। ਇੱਥੇ ਆਸ਼ਕਾਂ ਦੇ ਨਾਂ ਲਿਖੇ ਗਏ, ਕਿਉਂਕਿ ਇਹ ਜਿਹੜਾ ਇਤਿਹਾਸ ਆ ਇਹ ਪਚਾਸੀ ਦੇ ਵਿੱਚ, ਉੱਨੀ ਸੌ ਪਚਾਸੀ ਦੇ ਵਿੱਚ ਜਿਹੜਾ ਯਾਦਗਾਰ ਬਣੀ, ਬਾਅਦ ਵਿੱਚ ਕਿਸੇ ਲੀਡਰ ਨੇ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ। ਹੁਣ ਤੁਸੀਂ ਪਰਲੇ ਬੰਨੇ ਕੈਮਰਾ ਮਾਰ ਲਓ, ਵੇਖੋ ਟੋਏ ਕਿੱਡੇ ਕਿੱਡੇ ਆ ਇੱਥੇ। ਇਹ ਹਾਲਾਤ ਨੇ ਅੱਜ। ਆ ਤੁਸੀਂ ਜਿਹੜੀ ਸਾਫ਼ ਸਫਾਈ ਵੇਂਹਦੇ ਜੇ, ਮੇਰੇ ਹਿਸਾਬ ਨਾਲ ਮੈਂ ਵੀ ਨਹੀਂ ਪਹਿਲਾਂ ਵੇਖੀ ਤੇ ਤੁਸੀਂ ਵੀ ਨਹੀਂ ਕਿਤੇ ਵੇਖੀ। ਤੇ ਹੁਣ ਜਿਹੜਾ ਇੱਥੇ ਖਲੋ ਕੇ ਵੀ ਖੁਸ਼ੀ ਹੁੰਦੀ ਆ ਕਿ ਯਾਰ ਅਸੀਂ ਸਾਫ਼ ਸੁਥਰੀ ਜਗ੍ਹਾ ਤੇ ਖਲੋਤੇ ਆ, ਤੇ ਕਿਤੇ ਨਾ ਕਿਤੇ ਅਸੀਂ ਗੁਨਾਹਗਾਰ ਸੀਗੇ ਉਸ ਰਾਜੇ ਦੇ, ਜਿਸ ਦੇ ਰਾਜ ਦੀਆਂ ਅਸੀਂ ਗੱਲਾਂ ਤੇ ਕਰਦੇ, ਫੋਟੋਆਂ ਲਾ ਕੇ ਵੱਡੀਆਂ ਵੱਡੀਆਂ ਗੱਲਾਂ, ਸਟੋਰੀਆਂ ਪਾਉਨੇ ਬਾਵੇ ਦੇ ਗਾਣੇ ਲਾ ਲਾ ਕੇ। ਪਰ ਉਹ ਸਟੋਰੀਆਂ ਵਾਲੇ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਪਾਓ ਜੀ ਸਦਕੇ ਪਾਓ, ਪਰ ਗਰਾਊਂਡ ਲੈਵਲ ਤੇ ਆ ਕੇ ਵੀ ਵੇਖੋ, ਆ ਕੇ ਵੇਖੋ ਵੀ ਤੁਹਾਡੀਆਂ ਪੁਰਾਤਨ ਵਿਰਾਸਤਾਂ ਨੂੰ, ਤੁਹਾਡੇ ਇਤਿਹਾਸ ਨੂੰ ਕਿਸ ਤਰ੍ਹਾਂ ਦੇ ਨਾਲ ਖਤਮ ਕੀਤਾ ਜਾ ਰਿਹਾ। ਜਿਸ ਦੇ ਇਤਿਹਾਸ ਨੂੰ ਖਤਮ ਕਰਨਾ ਹੋਵੇ ਨਾ, ਤੇ ਐਦਾਂ ਦੇ ਹਾਲਾਤ ਬਣਾ ਦਿੱਤੇ ਜਾਂਦੇ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ, ਸਿੱਖ ਕੌਮ ਔਰ ਸ਼ੇਰੇ ਪੰਜਾਬ ਦੇ ਵਾਰਸ ਹੱਲੇ ਜਿਉਂਦੇ ਆ। ਰੱਬ ਦਾ ਵਾਸਤਾ ਭਰਾਓ, ਜਾਗੋ, ਕਿਤਾਬਾਂ ਤੱਕ ਫੋਟੋਆਂ ਤੱਕ ਨਾ ਰਿਹਾ ਕਰੋ, ਗਰਾਊਂਡ ਲੈਵਲ ਤੇ ਆ ਕੇ ਵੇਖੋ। ਹੁਣ ਕੱਲ੍ਹ ਨੂੰ ਅਸੀਂ ਗਿਆਰਾਂ ਵਜੇ ਜਿਹੜਾ ਇੱਥੇ ਸੁਖਮਨੀ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਤੇ ਨਾਲ ਹੀ ਪੰਜ ਬਾਣੀਆਂ ਦਾ ਪਾਠ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਕੇ ਜਿਹੜਾ ਵਾ ਉਹ maharaja ranjit singh ਦਾ ਜਿਹੜਾ ਜਨਮ ਦਿਹਾੜਾ ਮਨਾਵਾਂਗੇ।
ਪਿਛਲੀ ਵਾਰ ਜਦੋਂ ਬਰਸੀ ਮੌਕੇ ਅਰਦਾਸ ਬੇਨਤੀ ਕੀਤੀ ਗਈ, ਖਾਸ ਕਰਕੇ ਲਫ਼ਜ਼ ਵਰਤੇ ਗਏ ਕਿ ਮਹਾਰਾਜ ਜੀ ਉਹ ਸਾਨੂੰ ਉਸ ਰਾਜੇ ਵਰਗੀ ਸੋਚ ਬਖਸ਼ਿਓ, ਉਸ ਰਾਜੇ ਦੇ ਜੋ ਬੋਲ ਕਹੇ ਹੋਏ ਸੀ ਉਸ ਕਦਮਾਂ ਤੇ ਚੱਲਣ ਦੀ ਆਗਿਆ ਦਿਓ। ਪਰ ਜਦੋਂ ਤੱਕ ਆਪਾਂ ਉਹ ਰਾਜੇ ਦੀ ਸੋਚ ਦਾ ਸਾਨੂੰ ਨਹੀਂ ਪਤਾ ਹੋਏਗਾ, ਜਦੋਂ ਤੱਕ ਉਹ ਰਾਜੇ ਦੀ ਕਲਮ ਬਾਰੇ ਨਹੀਂ ਪਤਾ ਹੋਏਗਾ, ਕਿਸ ਤਰੀਕੇ ਆਪਾਂ ਉਹ ਰਾਜੇ ਦੀ ਗੱਲ ਕਰਾਂਗੇ?
ਰਾਜੇ ਦੀ ਕਲਮ ਬਾਰੇ ਤੇ ਰਾਜੇ ਬਾਰੇ ਉਸੇ ਬੰਦੇ ਨੂੰ ਪਤਾ ਜਿਹੜਾ ਇੱਥੇ ਆਊਗਾ ਨਾ। ਉਹ ਐਵੇਂ ਨਹੀਂ ਸ਼ੇਰੇ ਪੰਜਾਬ ਬਾਰੇ ਬੋਲਣ ਲੱਗਿਆ ਨਾ ਬਹੁਤ ਵੱਡਾ ਜਿਗਰਾ ਚਾਹੀਦਾ ਔਰ ਬਹੁਤ ਵੱਡਾ ਵਿਰਾਸਤ ਔਰ ਬਹੁਤ ਵੱਡਾ ਇਤਿਹਾਸ ਆ, ਜਿਹਨੂੰ ਪਤਾ ਹੋਊਗਾ ਉਹਨੇ ਬੋਲਣਾ ਵਾ। ਜ਼ਿਆਦਾਤਰ ਸਾਡੇ ਲੀਡਰਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਇਹਨਾਂ ਕਿੰਨੀਆਂ ਜੰਗਾਂ ਕੀਤੀਆਂ, ਕਿੱਥੇ ਇਹਨਾਂ ਦਾ ਜਨਮ ਹੋਇਆ, ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਨਾਂ ਨੂੰ ਕੁਝ ਨਹੀਂ ਪਤਾ। ਉਹਨਾਂ ਨੂੰ ਇੰਨਾ ਕੁ ਪਤਾ ਸਾਡਾ ਇੰਗਲੈਂਡ 'ਚ ਸਿੰਘਾਸਨ ਪਿਆ, ਸਾਡਾ ਕੋਹੇ ਨੂਰ ਸੀ ਜਾਂ ਸਾਡੀ ਇਹ ਯਾਦਗਾਰ ਹੈ। ਇਸ ਤੋਂ ਅਗਾੜੀ ਕੁਝ ਨਹੀਂ ਪਤਾ ਕਿਸੇ ਨੂੰ। ਪਤਾ ਵਾ ਜਿਹੜੇ ਲੋਕਾਂ ਨੂੰ, ਉਹ ਅਗਾੜੀ ਦੱਸਦੇ ਨਹੀਂ, ਅਵੇਅਰ ਕਰਨ ਕਮ ਸੇ ਕਮ। ਇਹ ਕੰਮ ਸਾਡੀ ਐਸਜੀਪੀਸੀ ਦਾ ਵਾ।
ਕੱਲ੍ਹ ਨੂੰ ਕਿਸ ਤਰੀਕੇ ਫਿਰ ਤੁਸੀਂ ਇਹ ਉਪਰਾਲਾ ਕਰਨ ਜਾ ਰਹੇ ਹੋ?
ਬਿਲਕੁਲ, ਅਸੀਂ ਇੱਥੇ ਜਿਹੜਾ ਵਾ ਪਹਿਲਾਂ ਤੇ ਹੈ ਇੱਥੇ ਸਵੇਰੇ ਅਹ, ਅਰਦਾਸ ਬੇਨਤੀ ਕਰਕੇ, ਪੰਜ ਬਾਣੀਆਂ ਦਾ ਪਾਠ ਕਰਕੇ, ਸੁਖਮਨੀ ਸਾਹਿਬ ਦਾ ਪਾਠ ਕਰਕੇ, ਅਰਦਾਸ ਬੇਨਤੀ ਕਰਕੇ, ਇਹ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਜਿਹੜਾ ਵਾ ਚੜ੍ਹਦੀ ਕਲਾ ਦੀ ਪੰਥ ਦੀ ਅਰਦਾਸ ਕਰਾਂਗੇ। ਔਰ ਸ਼ੇਰੇ ਪੰਜਾਬ ਵਰਗੇ ਯੋਧੇ ਜਰਨੈਲ ਜਿਹੜੇ ਆ ਉਹ ਸਾਡੀ ਕੌਮ ਨੂੰ ਅੱਜ ਜ਼ਰੂਰਤ ਆ, ਉਹ ਗੁਰੂ ਸਾਹਿਬ ਅਗਾੜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਾਂਗੇ ਔਰ ਮਹਾਰਾਜ ਕਿਰਪਾ ਕਰਨ। ਐਸੇ ਸਿਆਸਤਦਾਨਾਂ ਦੀ, ਐਸੇ ਲੋਕਾਂ ਦੀ ਸਾਨੂੰ ਅੱਜ ਲੀਡਰਾਂ ਦੀ ਲੋੜ ਵੀ ਆ।
ਬਿਲਕੁਲ, ਧੰਨਵਾਦ।
ਧੰਨਵਾਦ।
ਸੋ ਬਿਲਕੁਲ ਕਹਿ ਲਈਏ ਕਿ ਖਾਸ ਕਰਕੇ ਇਹ ਉਪਰਾਲਾ ਕੱਲ੍ਹ ਹੋਣ ਜਾ ਰਿਹਾ ਹੈ। ਕੱਲ੍ਹ ਨੂੰ ਤੇਰਾਂ ਨਵੰਬਰ ਨੂੰ sher e punjab maharaja ranjit singh ਦਾ ਦੋ ਸੌ ਪੰਤਾਲੀਵਾਂ ਜਨਮ ਦਿਹਾੜਾ ਮਨਾਇਆ ਜਾਣਾ ਹੈ। ਵੱਡੇ ਪੱਧਰ ਤੇ ਲੋਕ ਜਿਹੜੇ ਨੇ ਉਹ ਇਕੱਠੇ ਹੋਣਗੇ। ਪਾਕਿਸਤਾਨ ਦੇ ਵਿੱਚ ਜਿੱਥੇ ਗੁਜਰਾਂਵਾਲਾ ਉਹਨਾਂ ਦਾ ਜਨਮ ਸਥਾਨ ਹੈਗਾ, ਉਸ ਜਗ੍ਹਾ ਤੇ ਵੀ ਧੂਮਧਾਮ ਨਾਲ ਸ਼ਰਧਾ ਭਾਵਨਾਵਾਂ ਨਾਲ ਲੋਕ ਪਹੁੰਚਣਗੇ। ਖਾਸ ਕਰਕੇ ਜੇਕਰ ਤਿਆਰੀਆਂ ਦਿਖਾ ਦਈਏ ਤਾਂ ਇਸ ਜਗ੍ਹਾ ਨੂੰ ਅੱਜ ਇਸ਼ਨਾਨ ਕਰਵਾ ਕੇ ਧੋਤਾ ਗਿਆ ਆ। ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਸੋਨੂ ਜੰਡਿਆਲਾ ਹੁਣੀ ਇੱਥੇ ਪਹੁੰਚ ਕੇ ਇਹ ਸੇਵਾ ਕਰ ਰਹੇ ਨੇ। ਇਸ ਜਗ੍ਹਾ ਨੂੰ ਪੇਂਟ ਵੀ ਕੀਤਾ ਗਿਆ, ਕਿਉਂਕਿ ਇੱਥੇ ਇਤਿਹਾਸ ਦੀ ਬਜਾਏ ਕਈ ਆਸ਼ਕਾਂ ਨੇ ਆਪਣੇ ਨਾਮ ਲਿਖੇ ਹੋਏ ਸੀਗੇ। ਫਿਲਹਾਲ ਸਰਕਾਰ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਅਜਿਹੀਆਂ ਚੀਜ਼ਾਂ ਜੋ ਸੁਧਾਰਨ ਵਾਲੀਆਂ, ਉਹਨਾਂ ਤੇ ਕੰਮ ਵੀ ਕੀਤਾ ਜਾਵੇ। ਫਿਲਹਾਲ ਦੇ ਲਈ ਕੱਲ੍ਹ ਦੀਆਂ ਤਸਵੀਰਾਂ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਸ ਤਰੀਕੇ ਨਾਲ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਸ਼ੇਰੇ ਪੰਜਾਬ maharaja ranjit singh ਜੀ ਦਾ ਇਹ ਖਾਸ ਉਪਰਾਲਾ ਕੀਤਾ ਜਾਣਾ ਹੈ, ਖਾਸ ਦਿਹਾੜਾ ਮਨਾਇਆ ਜਾਣਾ ਹੈ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, daily desk tv ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।